ਔਰ ਹਰ ਵਾਰ ਅਸੀਂ ਦੇਖਦੇ ਹਾਂ ਵੀ ਜਦੋਂ ਵੀ ਕ੍ਰਿਸਮਸ ਆਉਂਦੀ ਆ ਤੇ ਜਿਹੜੇ ਮਸੀਹ ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਆਪਣੀ ਸ਼ੋਭਾ ਯਾਤਰਾ ਕੱਢਣ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਆ, ਪਰਮਿਸ਼ਨ ਲੈਣ ਦੇ ਵਿੱਚ ਬੜੀ ਪ੍ਰੋਬਲਮ ਆਉਂਦੀ ਆ ਔਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਨਾਲ ਮਾਰਕੁੱਟ ਵੀ ਕੀਤੀ ਜਾਂਦੀ ਆ। ਔਰ ਐਸਪੀ ਸਾਹਿਬ, ਮੈਂ ਤੁਹਾਨੂੰ ਇਹ ਐਜ ਏ ਮਿਨੋਰਟੀ ਕਮਿਸ਼ਨ the chairman ਹੋਣ ਦੇ ਨਾਤੇ ਮੈਂ ਤੁਹਾਨੂੰ ਆਦੇਸ਼ ਦੇ ਰਿਹਾ ਵੀ ਜਿੰਨੀ ਵੀ ਚਰਚਾਂ ਤੁਹਾਡੇ ਇਲਾਕੇ ਦੇ ਵਿੱਚ ਹੈਗੀਆਂ, ਉਹਨਾਂ ਦੇ ਉੱਪਰ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਜਾਣ ਔਰ ਜਿਹੜੀਆਂ ਸ਼ੋਭਾ ਯਾਤਰਾ ਨਿਕਲਣੀਆਂ ਵਾ, ਉਹਨਾਂ ਦੀਆਂ ਵੀ ਪਰਮਿਸ਼ਨਾਂ ਜਲਦ ਤੋਂ ਜਲਦ ਦਿੱਤੀਆਂ ਜਾਣ, ਉਹਨਾਂ ਦੀ ਪੂਰੀ ਮਿਨੋਰਟੀਜ਼ ਦੀ ਰਖਵਾਲੀ ਕੀਤੀ ਜਾਵੇ, ਕਿਉਂਕਿ ਸੰਵਿਧਾਨ ਸਾਨੂੰ ਇਸ ਚੀਜ਼ ਦੀ ਇਜਾਜ਼ਤ ਦਿੰਦਾ ਕਿ ਅਸੀਂ ਆਪਣੇ ਧਰਮ ਦੀ ਪ੍ਰੈਕਟਿਸ ਕਰ ਸਕਦੇ ਹਾਂ, ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹਾਂ ਔਰ ਆਪਣੇ ਧਰਮ ਦੇ ਜਿਹੜੇ ਪ੍ਰੋਗਰਾਮ ਹੈਗੇ ਆ, ਉਹਨਾਂ ਨੂੰ ਮਨਾਉਣ ਦਾ ਹਰ ਕਿਸੇ ਕਮਿਊਨਿਟੀ ਨੂੰ ਅਧਿਕਾਰ ਆ। ਔਰ ਘੱਟ ਗਿਣਤੀ ਕਮਿਸ਼ਨ ਪੰਜਾਬ ਸਰਕਾਰ ਵੱਲੋਂ ਔਰ ਸੰਵਿਧਾਨ ਵੱਲੋਂ ਬਣਾਇਆ ਗਿਆ ਸੀ ਵੀ ਜਿਹੜੇ ਘੱਟ ਗਿਣਤੀ ਲੋਕ ਨੇ, ਉਹਨਾਂ ਦੀ ਰਾਖੀ ਕੀਤੀ ਜਾਵੇ, ਉਹਨਾਂ ਦੇ ਧਰਮ ਦੀ ਰਾਖੀ ਕੀਤੀ ਜਾਵੇ। ਔਰ ਇਸ ਲਈ ਮੈਂ ਐਸਪੀ ਸਾਹਿਬ ਤੁਹਾਨੂੰ ਬੇਨਤੀ ਕਰ ਰਿਹਾ ਵੀ ਇਹ ਯਕੀਨੀ ਬਣਾਇਆ ਜਾਵੇ, ਜਿੰਨੀਆਂ ਵੀ ਚਰਚਿਜ਼ ਆਪਣੀਆਂ ਪਟਿਆਲਾ ਦੇ ਵਿੱਚ, ਰਾਜਪੁਰਾ ਦੇ ਵਿੱਚ ਹੈਗੀਆਂ, ਉਹਨਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਆ, ਜਿਹੜੇ ਪੁਖਤਾ ਪ੍ਰਬੰਧ ਜਿਹੜੇ ਸਿਕਿਉਰਿਟੀ ਦੇ ਕੀਤੇ ਜਾਣ।
ਸਰ, ਇੱਕ ਬੈਨਰ ਤੇ ਪੋਸਟਰ ਫਾੜੇ ਜਾਂਦੇ ਆ ਸਾਡੇ, ਉਹਨਾਂ ਦਾ ਵੀ ਅਗਰ ਕ੍ਰਿਸਮਸ ਦੇ ਟਾਈਮ ਤੇ।
ਉਹ ਤੁਸੀਂ ਆਪਣੀ ਐਪਲੀਕੇਸ਼ਨ ਦਿਓ ਐਸਐਸਪੀ ਸਾਹਿਬ ਨੂੰ, ਐਸਪੀ ਸਾਹਿਬ ਨੂੰ ਤੁਸੀਂ ਮਿਲ ਲਿਓ।
ਜੀ। ਜੀ।
ਜਿਹੜੇ ਵੀ
ਤੁਸੀਂ ਮਿਲ ਲਿਓ ਮੈਨੂੰ।
ਠੀਕ ਹੈ।
ਇਦਾਂ ਦੇ ਸ਼ਰਾਰਤੀ ਅਨਸਰ ਨੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਊਗੀ।
ਠੀਕ ਹੈ।
ਸੋ ਚੇਅਰਮੈਨ ਸਾਹਿਬ ਦੱਸ ਰਹੇ ਨੇ ਐਸਪੀ ਨੂੰ,
ਇੱਥੇ ਬੈਠੇ ਹੋ ਜੋ ਇਹਨਾਂ ਦਾ ਹੈ।
ਐਸਐਸਪੀ ਸਾਹਿਬ।
ਠੀਕ ਹੈ।
ਚੇਅਰਮੈਨ ਸਾਹਿਬ, ਜੋ ਬ੍ਰਦਰ ਨੇ ਹੁਣੇ ਪੋਸਟਰ ਤੇ ਗੱਲ ਕੀਤੀ ਗਈ ਹੈ, ਇਕੱਲੇ ਪੋਸਟਰ ਨਹੀਂ ਪਾੜੇ ਜਾਂਦੇ। ਕੋਈ ਵੀ ਆਪਣੇ ਧਰਮ ਦਾ ਪ੍ਰਚਾਰ ਕਰਨ ਜਾਂਦਾ ਹੈ, ਉਹ ਕੁੜੀਆਂ ਨੂੰ ਥ੍ਰੈਟ ਕੀਤਾ ਜਾਂਦਾ ਹੈ, ਮਾਰਿਆ ਜਾਂਦਾ ਹੈ, ਉਹਨਾਂ ਨੂੰ ਬੇਇੱਜ਼ਤ ਕੀਤਾ ਜਾਂਦਾ ਹੈ। ਐਸਐਸਪੀ ਸਾਹਿਬ ਨੂੰ ਮੇਰੀ ਰਿਕੁਐਸਟ ਹੈ ਕਿ ਇਹ ਹਦਾਇਤ ਕਰੋ ਕਿ ਇੱਕ ਨੰਬਰ ਅੱਜ ਹੀ ਅਨਾਉਂਸ ਹੋਏ ਔਰ ਉਹ ਮਿਨੋਰਟੀ ਮੈਂਬਰਾਂ ਕੋਲ ਵੀ ਜਾਏ ਔਰ ਸਾਰੇ ਡਿਸਟ੍ਰਿਕਟ ਦੇ ਵਿੱਚ ਉਹ ਨੰਬਰ ਐਮਰਜੈਂਸੀ।